ਬੀਤੇ ਦਿਨੀ ਫਗਵਾੜਾ ਦੇ ਮਹੇੜੂ ਵਿਖੇ ਪੀਜੀਆਈ ਵਿੱਚ ਰਹਿੰਦੇ ਕੁਝ ਵਿਦਿਆਰਥੀਆਂ ਵਿੱਚ ਝਗੜਾ ਹੋਇਆ ਸੀ, ਜਿਸ ਦੌਰਾਨ ਫਾਇਰਿੰਗ ਵੀ ਹੋਈ ਸੀ ਤੇ ਇੱਕ ਨੌਜਵਾਨ ਜ਼ਖਮੀ ਵੀ ਹੋਇਆ ਸੀ। ਉਕਤ ਫਾਇਰਿੰਗ ਕਰਨ ਵਾਲੇ ਦੋਸ਼ੀ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਤਸਲਾ ਗੁਪਤਾ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਨੇ ਦੱਸਿਆ ਕਿ ਇਸ ਘਟਨਾ ਨੂੰ ਲੈ ਕੇ ਪੁਲਿਸ ਵੱਲੋਂ ਛੇ ਆਰੋਪੀਆਂ ਨੂੰ ਤਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਜਿਸ ਨੇ ਫਾਇਰਿੰਗ ਕੀਤੀ ਸੀ, ਉਕਤ ਦੋਸ਼ੀ ਹਾਲੇ ਫਰਾਰ ਚੱਲ ਰਿਹਾ ਸੀ, ਜਿਸ ਨੂੰ ਹੁਣ ਪੁਲਿਸ ਨੇ ਕਾਬੂ ਕਰ ਲਿਆ ਹੈ, ਜਿਸ ਕੋਲੋਂ ਇੱਕ ਪਿਸਟਲ ਬੱਤੀ ਬੋਰ, ਦੋ ਮੈਗਜ਼ੀਨ, ਦੋ ਰੌਂਦ, ਤਿੰਨ ਖੋਲ ਅਤੇ ਦੋ ਸਿੱਕੇ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਕਪੂਰਥਲਾ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਮਾੜੇ ਅਨਸਰਾਂ ਦੇ ਖਿਲਾਫ ਡਿਸਟ੍ਰਿਕਟ ਕਪੂਰਥਲਾ ਦੀ ਸਬ ਡਿਵੀਜ਼ਨ ਫਗਵਾੜਾ ਵੱਲੋਂ ਅ, ਇੱਕ ਬਹੁਤ ਹੀ ਅ, ਕਾਰਗਰ ਜਿਹੜੀ ਮੁਹਿੰਮ ਚਲਾਈ ਗਈ ਹੈ। ਇਸ ਦੇ ਵਿੱਚ ਚਾਰ ਪੰਜ ਨੂੰ ਅ, ਇੱਕ ਲੜਾਈ ਹੋਈ ਸੀਗੀ ਅ, ਮਹੇੜੂ ਚੌਂਕੀ ਦੇ ਏਰੀਆ ਦੇ ਵਿੱਚ ਪੈਂਦੇ ਪੀਜੀਆਂ 'ਚ ਕੁਝ ਲੜਕਿਆਂ ਦੀ ਆਪਸ ਦੇ ਵਿੱਚ, ਜਿਹਦੇ ਸੰਬੰਧੀ ਇੱਕ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੱਠ, ਤਿੰਨ ਸੌ ਸੱਤ, ਇੱਕ ਸੌ ਉਨੰਜਾ, ਇੱਕ ਸੌ ਅਠਾਈ ਐਂਡ ਪੱਚੀ ਅਸਲਾ ਐਕਟ ਦੀ ਥਾਣਾ ਸਤਨਾਮਪੁਰੇ ਵਿਖੇ ਰਜਿਸਟਰ ਕੀਤੀ ਗਈ ਸੀ। ਇਸ ਇਨਸੀਡੈਂਟ ਦੇ ਵਿੱਚ ਅ, ਜਿਹੜੇ ਲੜਕੇ ਆਪਸ ਵਿੱਚ ਲੜੇ, ਉੱਥੇ ਫਾਇਰਿੰਗ ਵੀ ਹੋਈ ਔਰ ਇੱਕ ਲੜਕਾ ਇੰਜਰ ਵੀ ਹੋਇਆ। ਤੁਰੰਤ ਕਾਰਵਾਈ ਕਰਦੇ ਹੋਇਆਂ ਸਾਡੀ ਇੱਕ ਸਪੈਸ਼ਲ ਟੀਮ ਦਾ ਗਠਿਤ ਕੀਤਾ ਗਿਆ ਔਰ ਡੀਐਸਪੀ ਫਗਵਾੜਾ ਅ, ਦੀ ਟੀਮ ਦੇ ਅੰਡਰ ਇੱਕ ਐਸਐਚਓ ਜਿਹੜੇ ਸਤਨਾਮਪੁਰਾ ਨੇ, ਇੰਸਪੈਕਟਰ ਗੌਰਵ ਦੀ ਔਰ ਚੌਕੀ ਇੰਚਾਰਜ ਮਹੇੜੂ ਅ, ਦਰਸ਼ਨ ਸਿੰਘ, ਇਹਨਾਂ ਨੇ ਬਹੁਤ ਹੀ ਅ, ਸਫੁਰਤੀ ਦੇ ਨਾਲ ਜਿਹੜੇ ਮੌਕੇ ਤੇ ਹੀ ਛੇ ਅਕਿਊਜ਼ਡ ਸੀਗੇ, ਉਹ ਅਰੈਸਟ ਕਰ ਲਏ ਗਏ ਸੀਗੇ, ਜਿਨ੍ਹਾਂ ਦੇ ਨਾਮ ਹਨ ਗੌਰਵ ਗੌਤਮ ਪਲਵਲ ਤੋਂ, ਆਸ਼ੀਸ਼ ਕੁਮਾਰ ਯਮੁਨਾਨਗਰ ਤੋਂ, ਆਦਰਸ਼ ਤ੍ਰਿਪਾਠੀ ਮੱਧ ਪ੍ਰਦੇਸ਼ ਤੋਂ, ਯਸ਼ ਰਾਠੀ ਅਤੇ ਆਸ਼ੀਸ਼ ਪ੍ਰਜਾਪਤ ਯਮੁਨਾਨਗਰ ਤੋਂ, ਅਰਪਿਤ ਫਤਿਹਾਬਾਦ ਤੋਂ, ਅਮਨ ਚੌਧਰੀ ਉੱਤਰਾਖੰਡ ਤੋਂ। ਇਹਨਾਂ ਮੁੰਡਿਆਂ ਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ ਸੀਗਾ। ਇਸ ਦੇ ਵਿੱਚ ਜਿਹੜਾ ਮੇਨ ਅਕਿਊਜ਼ਡ ਸਾਡਾ ਸੀ, ਜਿਹਨੇ ਫਾਇਰਿੰਗ ਕਰੀ ਸੀ ਔਰ ਉਹਦੇ ਤੇ ਜਿਹੜੀ ਉਸਦੇ ਫਾਇਰ ਨਾਲ ਦੂਜੀ ਪਾਰਟੀ ਦੇ ਮੁੰਡੇ ਦੇ ਇੰਜਰੀ ਹੋਈ ਸੀ, ਉਹਦਾ ਨਾਮ ਸੀ ਮਨੀ ਮਨੀ ਰਤਨਮ। ਇਹ ਲੜਕਾ ਅਹ, ਉੱਥੋਂ ਹੀ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਤੇ ਇਹਨੂੰ ਬਾਰਾਂ ਤਰੀਕ ਨੂੰ ਪਵਨ ਪੀਜੀ ਜਿਹੜਾ ਲਾਅ ਗੇਟ ਦੇ ਵਿੱਚ ਹੈ, ਉੱਥੋਂ ਸਾਡੀ ਟੀਮ ਨੇ ਇਹਨੂੰ ਅਰੈਸਟ ਕਰ ਲਿਆ ਹੈਗਾ। ਇਹਦੇ ਤੋਂ ਸਾਨੂੰ ਬੱਤੀ ਬੋਰ ਦਾ ਇੱਕ ਪਿਸਟਲ, ਦੋ ਮੈਗਜ਼ੀਨ ਔਰ ਦੋ ਰੌਂਦ ਸੱਤ ਪੁਆਇੰਟ ਛੇ ਪੰਜ ਐਮਐਮ ਦੇ ਬਰਾਮਦ ਹੋਏ ਨੇ। ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਅਹ, ਮਹੇੜੂ ਚੌਂਕੀ ਦੇ ਪੀਜੀ ਦੇ ਏਰੀਆਜ਼ ਦੇ ਵਿੱਚ ਅਹ, ਗੁੰਡਾਗਰਦੀ ਜਿਹੜੇ ਅਨਸਰ ਸੀਗੇ, ਉਹਨਾਂ ਨੂੰ ਕਾਫੀ ਠੱਲ ਪਏਗੀ। ਇਸ ਲੜਕੇ ਦੇ ਖਿਲਾਫ ਦੋ ਮੁਕੱਦਮੇ ਇਸ ਤੋਂ ਪਹਿਲਾਂ ਆਲਰੇਡੀ ਰਜਿਸਟਰਡ ਨੇ, ਜਿਨ੍ਹਾਂ ਤੇ ਇਹ ਬੇਲ ਤੇ ਸੀ। ਮੁਕੱਦਮਾ ਨੰਬਰ ਇੱਕ ਸੌ ਤੇਈ ਆਫ ਦੋ ਹਜ਼ਾਰ ਤੇਈ ਥਾਣਾ ਸਤਨਾਮਪੁਰਾ and F I R number ਇੱਕ ਸੌ ਚਾਲੀ ਅੰਡਰ ਸੈਕਸ਼ਨ ਪੱਚੀ ਆਰਮਸ ਐਕਟ, ਇਹ ਵੀ ਥਾਣਾ ਸਤਨਾਮਪੁਰਾ ਦਾ। ਤੋ ਇਹ ਲੜਕਾ ਹੈਬਿਚੁਅਲ ਹੈ ਔਰ ਅ, ਇਸ ਕਰਕੇ ਇਹਦੇ ਵਿੱਚ ਅਸੀਂ ਜੱਜ ਸਾਹਿਬ ਨੂੰ ਸਪੈਸ਼ਲ ਰਿਕੁਐਸਟ ਕਰਦੇ ਕਿ ਇਹਦੇ ਕ੍ਰਿਮੀਨਲ ਐਂਟੀਸੀਡੈਂਟਸ ਨੇ, ਅਸੀਂ ਸਾਡੀ ਜਿਹੜੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਤੇ ਮੈਂ ਇਸ ਵੀਡੀਓ ਦੇ ਰਾਹੀਂ ਇਹ ਵੀ ਮੈਸੇਜ ਦੇਣਾ ਚਾਹ ਰਹੀ ਹਾਂ ਕਿ ਜਿਹੜੇ ਵੀ ਨੌਜਵਾਨ ਇਹ ਲੜਾਈ ਝਗੜੇ ਦੇ ਵਿੱਚ ਜਾਂ ਕੋਈ ਹੋਰ ਮਾੜੇ ਅਨਸਰਾਂ ਦੇ ਨਾਲ ਇਨ ਟੱਚ ਹੈਗੇ ਨੇ, ਉਹ ਪਲੀਜ਼ ਇਸ ਚੀਜ਼ ਤੋਂ ਸਬਕ ਲੈਣ, ਕਿਉਂਕਿ ਇਨ ਦੀ ਐਂਡ ਸਾਰੇ ਹੀ ਇਹ ਲਾਅ ਤੋਂ ਕੋਈ ਵੀ ਬਾਹਰ ਨਹੀਂ ਹੈਗਾ। ਤੇ ਜਿਹੜੀ ਅਸੀਂ ਕਪੂਰਥਲਾ ਪੁਲਿਸ ਦੀ ਜਿਹੜੀ ਸਖਤੀ ਹੈਗੀ ਹੈ ਮਾੜੇ ਅਨਸਰਾਂ ਦੇ ਉੱਪਰ ਕੰਟੀਨਿਊ ਰਹੇਗੀ ਤੇ ਸਾਡੀ ਵਾਰਨਿੰਗ ਹੈ ਮਾੜੇ ਅਨਸਰਾਂ ਨੂੰ, ਤੇ ਪਬਲਿਕ ਨੂੰ ਸਾਡੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਦਿਓ ਕ੍ਰਾਈਮ ਦੀ, ਸੋ that ਅਸੀਂ ਉਹਨੂੰ ਵੈਰੀਫਾਈ ਕਰੀਏ ਤੇ ਮਾੜੇ ਅਨਸਰਾਂ ਦੇ ਉੱਪਰ ਨੱਥ ਪਾਈਏ। Thank you.
Phagwara ਤੋਂ ਯਸ਼ ਸ਼ਰਮਾ ਦੀ ਰਿਪੋਰਟ।